ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਬਿਨਾਂ ਤਲੇ ਆਪਾਂ ਫਰੈਂਚ ਫਰਾਈਜ਼ ਬਣਾਵਾਂਗੇ, ਉਹ ਵੀ ਕਿੱਦਾਂ ਬਣਾਵਾਂਗੇ ਤੁਹਾਨੂੰ ਦੱਸਦੇ ਹਾਂ। ਆਪਾਂ ਨੇ ਛੇ ਸੱਤ ਆਲੂ ਲੈ ਲੈਣੇ ਨੇ ਲੰਬੇ ਲੰਬੇ, ਉਹਨਾਂ ਨੂੰ ਛਿੱਲ ਲੈਣਾ। ਛਿੱਲ ਕੇ ਉਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਰੱਖ ਲਵਾਂਗੇ ਤਾਂ ਜੋ ਇਹ ਕਾਲੇ ਨਾ ਹੋਣ। ਲਓ ਜੀ, ਆਪਾਂ ਨੇ ਇਹਨਾਂ ਨੂੰ ਆਲੂਆਂ ਨੂੰ ਛਿੱਲ ਲਿਆ। ਛਿੱਲ ਕੇ ਹੁਣ ਆਪਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ। ਇਹ ਪਾਣੀ ਆਪਾਂ ਕੱਢ ਦੇਵਾਂਗੇ ਬਾਹਰ ਤੇ ਨਵਾਂ ਪਾਣੀ ਪਾ ਲਵਾਂਗੇ। ਘਰੋਂ ਕੱਟ ਲੈਣਾ ਜੀ ਤੇ ਆਪਾਂ ਉਹਨਾਂ ਨੂੰ ਲੰਬੇ ਲੰਬੇ ਚੀਰ ਲਵਾਂਗੇ। ਜ਼ਿਆਦਾ ਮੋਟੇ ਆਲੂ ਨਹੀਂ ਰੱਖਣੇ ਹੈਗੇ, ਜਿੱਦਾਂ ਆਪਣੇ ਨਾਰਮਲ ਬਾਜ਼ਾਰ ਦੇ ਫਰੈਂਚ ਫਰਾਈਜ਼ ਹੁੰਦੇ ਨੇ ਉੱਦਾਂ ਹੀ ਬਣਨਗੇ ਤੇ ਉੱਦਾਂ ਹੀ ਆਪਾਂ ਨੇ ਕੱਟਣੇ ਨੇ। ਆਹ ਦੇਖੋ, ਇੱਦਾਂ ਕੱਟ ਲਵਾਂਗੇ ਜੀ ਆਪਾਂ ਲੰਬੇ ਲੰਬੇ। ਹਾਂਜੀ, ਆਪਾਂ ਨੇ ਛੇ ਸੱਤ ਵਾਰੀ ਇਹਨਾਂ ਨੂੰ ਆਲੂਆਂ ਨੂੰ ਪਾਣੀ ਵਿੱਚ ਦੀ ਕੱਢ ਲਿਆ ਸੀ ਤੇ ਹੁਣ ਆਪਾਂ ਇਹਨਾਂ ਨੂੰ ਸਾਫ਼ ਕਰ ਲਾਂਗੇ ਕੱਪੜੇ ਨਾਲ।
ਮੈਨੂੰ ਡਰ ਲੱਗਾ ਪਹਿਲੇ ਪਹਿਲੇ ਮੈਨੂੰ ਡਰ ਲੱਗਾ।
ਦੇਖੋ ਜੀ, ਆਪਣੇ ਫਰੈਂਚ ਫਰਾਈਜ਼ ਬਿਲਕੁਲ ਸੁੱਕ ਗਏ ਨੇ ਤੇ ਬਿਲਕੁਲ ਚਿੱਟੇ ਨਿਕਲੇ ਨੇ। ਦੇਖੋ, ਨਹੀਂ ਤਾਂ ਆਲੂ ਕਾਲੇ ਹੋ ਜਾਂਦੇ ਨੇ। ਮੈਂਨੇ ਸਾਰਾ ਸਟਾਰਚ ਕੱਢ ਦਿੱਤਾ ਇਹਨਾਂ ਦਾ ਪਾਣੀ ਦੇ ਵਿੱਚ, ਤਿੰਨ ਚਾਰ ਵਾਰੀ ਕੱਢ ਲਏ ਸੀਗੇ। ਕੱਢ ਕੇ ਆਪਾਂ ਨੇ ਦੇਖੋ ਆਲੂ ਸੁਕਾ ਲਏ ਨੇ। ਪੈਨ 'ਚ ਪਾ ਲਾਂਗੇ ਜੀ ਇਹਨੂੰ ਆਪਾਂ। ਪੈਨ 'ਚ ਆਪਾਂ ਨੇ ਪਾ ਲਏ ਨੇ ਜੀ। ਹੁਣ ਆਪਾਂ ਇਹਦੇ ਉੱਪਰ ਪਾਵਾਂਗੇ ਨਮਕ। ਨਮਕ ਨੀਚੇ ਉਤਰ ਜਾਣਾ। ਇਹਨਾਂ ਨੂੰ ਹਿਲਾ ਲੈਣਾ ਆਪਾਂ ਨਮਕ ਪਾ ਕੇ। ਨਮਕ ਆਪਣਾ ਲੱਗ ਗਿਆ ਜੀ। ਆਪਣੇ ਕੋਲ ਸੈਂਡਵਿਚ ਵਾਲੀ ਮਸ਼ੀਨ ਪਈ ਹੈ ਜੀ, ਆਪਾਂ ਇਹਦੇ ਵਿੱਚ ਬਣਾਵਾਂਗੇ, ਬਿਨਾਂ ਤਲੇ ਬਣਾਵਾਂਗੇ। ਮੈਂ ਬੰਦ ਕਰਕੇ ਪਾ ਲਵਾਂਗੇ ਤਾਂ ਜੋ ਨਮਕ ਆਪਣਾ ਸਾਰਾ ਇਹਦੇ ਵਿੱਚ ਆਲੂਆਂ ਨੂੰ ਮਿਕਸ ਹੋ ਜੇ। ਆਪਾਂ ਦੇਸੀ ਘਿਓ ਪਾਵਾਂਗੇ। ਨਮਕ ਆਪਣਾ ਆਲੂਆਂ ਤੇ ਲੱਗਿਆ ਰਹਿ ਜਾਊਗਾ, ਨਹੀਂ ਤਾਂ ਨੀਚੇ ਹੋ ਜਾਊਗਾ ਸਾਰਾ ਨਮਕ। ਘਿਓ ਪਾ ਲਿਆ ਜੀ ਆਪਾਂ ਨੇ ਤਾਂ ਜੋ ਨਮਕ ਲੱਗਿਆ ਰਹਿ ਜਾਏ ਇਹਦੇ ਉੱਪਰ, ਆਲੂਆਂ ਦੇ ਉੱਪਰ। ਇੱਧਰੋਂ ਆਪਾਂ ਮਸ਼ੀਨ ਨੂੰ ਕਰ ਲਵਾਂਗੇ ਔਨ। ਦੇਖੋ ਜੀ, ਆਪਾਂ ਨੇ ਪਾ ਲਿਆ ਨਮਕ ਵੀ ਪਾ ਲਿਆ ਤੇ ਘੀ ਵੀ ਪਾ ਲਿਆ, ਮਿਕਸ ਕਰ ਲਏ। ਹੁਣ ਆਪਾਂ ਇਹਨੂੰ ਹੀਟ ਕਰ ਲਵਾਂਗੇ। ਆਹ ਹੀਟ ਹੋ ਰਿਹਾ ਜੀ ਆਪਣਾ। ਜਦ ਤੱਕ ਇਹ ਹੀਟ ਹੁੰਦਾ ਫਿਰ ਤੁਹਾਨੂੰ ਦਿਖਾਉਂਦੇ ਹਾਂ ਇਹਦੇ ਵਿੱਚ ਕਿਸ ਤਰ੍ਹਾਂ ਆਪਾਂ ਫਰੈਂਚ ਫਰਾਈਜ਼ ਰੱਖਾਂਗੇ ਤੇ ਬਹੁਤ ਵਧੀਆ ਬਣ ਕੇ ਰੈਡੀ ਹੁੰਦੇ ਨੇ ਜੀ। ਘਰ ਦੇ ਵਿੱਚ ਹੀ ਬਣਾ ਕੇ ਆਪਾਂ ਖਾ ਸਕਦੇ ਹਾਂ। ਉੱਦਾਂ ਬਾਜ਼ਾਰ ਦੇ ਵਿੱਚ ਬੜੇ ਮਹਿੰਗੇ ਮਿਲਦੇ ਨੇ ਜੀ ਫਰੈਂਚ ਫਰਾਈਜ਼। ਤੇ ਤੁਹਾਨੂੰ ਬਣਾ ਕੇ ਦਿਖਾਉਂਦੇ ਕਿ ਕਿੱਦਾਂ ਦੇ ਬਣਦੇ ਵਿੱਚ। ਇਹਦੇ ਨਾਲ ਆਪਣੀ ਪੂਰੀ ਪਲੇਟ ਭਰ ਜਾਏਗੀ। ਇੱਦਾਂ ਰੱਖ ਲਵਾਂਗੇ ਜੀ ਆਪਾਂ ਫਰੈਂਚ ਫਰਾਈਜ਼ ਨੂੰ। ਦੇਖੋ, ਹੀਟ ਹੋ ਗਿਆ ਇਹ, ਇੱਦਾਂ ਰੱਖ ਲਵਾਂਗੇ। ਬਿਨਾਂ ਤਲੇ ਬਣਨਗੇ ਜੀ, ਰੈਡੀ ਹੋਣਗੇ। ਜਿਵੇਂ ਬਾਜ਼ਾਰ ਦੇ ਵਿੱਚ ਬੱਚੇ ਮੰਗਦੇ ਰਹਿੰਦੇ ਨੇ ਹਨਾ, ਇਹ ਚੀਜ਼ਾਂ ਆਪਾਂ ਬਣਾ ਸਕਦੇ ਹਾਂ ਘਰ ਦੇ ਵਿੱਚ। ਵੈਸੇ ਤਾਂ ਇਹ ਫਰਾਈ ਹੋ ਕੇ ਬਣਦੇ ਨੇ, ਤੇਲ ਦੇ ਵਿੱਚ ਵੀ ਆਪਾਂ ਫਰਾਈ ਕਰ ਸਕਦੇ ਹਾਂ, ਪਰ ਮੈਂ ਬਿਨਾਂ ਫਰਾਈ ਕਰੇ ਬਣਾਵਾਂਗੀ।
ਲਓ ਜੀ, ਹੁਣ ਆਪਾਂ ਇਹਨੂੰ ਕਰ ਦੇਵਾਂਗੇ ਬੰਦ। ਤੇ ਹੁਣ ਆਪਾਂ ਦੋ ਵਾਰੀ ਪਕਾਵਾਂਗੇ। ਪੰਜ ਪੰਜ ਮਿੰਟ ਬਾਅਦ ਇਹਦੀ ਲਾਈਟ ਬੰਦ ਹੁੰਦੀ ਆ, ਆਪਾਂ ਦੋ ਵਾਰੀ ਪਕਾਵਾਂਗੇ ਇਹਨੂੰ। ਹੈਂ? ਉਹਨਾਂ ਦੇ ਡੈਡੀ ਨੇ ਪੈਰ ਧੋਏ ਹੋਣੇ, ਬੰਦ ਕਰ ਲੈਣਾ ਪਹਿਲਾਂ। ਦੇ ਵਿੱਚ ਬਣਾ ਕੇ ਰੈਡੀ ਕਰੇ ਨੇ। ਦੇਖੋ, ਬਣ ਕੇ ਰੈਡੀ ਨੇ ਜੀ ਆਪਣੇ ਫਰੈਂਚ ਫਰਾਈਜ਼, ਭਾਫਾਂ ਨਿਕਲ ਰਹੀਆਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਉਤਾਰ ਲਵਾਂਗੇ,
ਕੈਸੀ ਫਰੈਂਚ ਫਰਾਈਜ਼
ਤੁਹਾਨੂੰ ਦਿਖਾਉਂਦੇ ਹਾਂ। ਦੇਖੋ, ਬਣ ਕੇ ਰੈਡੀ ਨੇ ਜੀ। ਆ ਦੇਖੋ ਕਿਸ ਤਰ੍ਹਾਂ ਟੁੱਟ ਰਹੇ ਨੇ।
ਦਿਖ ਰਿਹਾ, ਦਿਖ ਰਿਹਾ ਕਰਦੇ ਨੇ।
ਆ ਦੇਖੋ, ਤੋੜ ਕੇ ਦਿਖਾਉਂਦੇ ਹਾਂ ਤੁਹਾਨੂੰ। ਆ ਦੇਖੋ ਜੀ, ਦੋ ਤਰੀਕੇ ਨਾਲ ਬਣਨਗੇ ਜੀ ਫਰੈਂਚ ਫਰਾਈਜ਼। ਇਹ ਬਾਜ਼ਾਰ 'ਚ ਬੜੇ ਮਹਿੰਗੇ ਮਿਲਦੇ ਨੇ। ਆਹ ਦੇਖੋ ਜੀ, ਇਹ ਬਣ ਕੇ ਰੈਡੀ ਨੇ ਜੀ, ਇਹ 'ਚ ਬਣ ਗਏ ਜੀ। ਤੇ ਆਪਾਂ ਹੁਣ ਇਹਦੇ 'ਚ ਬਣਾਵਾਂਗੇ। ਇਹ ਸਿੱਧਾ ਆਪਾਂ ਥੋੜ੍ਹੇ ਜਿਹੇ ਘਿਓ 'ਚ ਤਲਨੇ ਨੇ, ਕੋਈ ਜ਼ਿਆਦਾ ਘਿਓ 'ਚ ਨਹੀਂ ਤਲਨੇ ਹੈਗੇ ਵੀ ਜ਼ਿਆਦਾ 'ਚ ਤਲਨੇ ਨੇ। ਇੱਦਾਂ ਤਲ ਲਵਾਂਗੇ ਆਪਾਂ। ਠੀਕ ਹੈ ਜੀ। ਦੇਖੋ ਜੀ, ਆਪਣੇ ਫਰੈਂਚ ਫਰਾਈਜ਼ ਬਣ ਕੇ ਰੈਡੀ ਨੇ। ਕੱਲਾ ਕੱਲਾ ਫਰੈਂਚ ਫਰਾਈਜ਼ ਬਣਿਆ। ਦੇਖੋ, ਆਪਾਂ ਨੇ ਕੋਈ ਡੀਪ ਫਰਾਈ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ, ਆਪਾਂ ਨੇ ਸਿਰਫ ਜਸਟ ਇਹਦੇ ਵਿੱਚ ਸੇਕ ਲਵਾਇਆ ਹੈਗਾ। ਤੇ ਇਹ ਜੁੜੇ ਪਤਾ ਕਿਉਂ ਨਹੀਂ ਹੈਗੇ? ਜੁੜੇ ਤਾਂ ਨਹੀਂ ਹੈਗੇ ਕਿਉਂਕਿ ਆਪਾਂ ਨੇ ਇਹਦਾ ਸਟਾਰਚ ਕੱਢ ਲਿਆ ਸੀ। ਹੁਣ ਆਪਾਂ ਇਹਨੂੰ ਕੌਲੇ ਦੇ ਵਿੱਚ ਕੱਢ ਲਵਾਂਗੇ। ਫਰੈਂਚ ਫਰਾਈਜ਼ ਬਣ ਕੇ ਰੈਡੀ ਨੇ। ਦੇਖੋ, ਕੱਲਾ ਕੱਲਾ ਬਣਿਆ ਫਰੈਂਚ ਫਰਾਈਜ਼। ਤਾਂ ਇਹ ਬਿਲਕੁਲ ਬਣ ਕੇ ਰੈਡੀ ਨੇ। ਦੇਖੋ, ਸੌਸ ਨਾਲ ਆਪਾਂ ਖਾ ਸਕਦੇ ਹਾਂ ਨਾ। ਹਾਂਜੀ, ਇਹ ਸੀ ਅੱਜ ਦੀ ਆਪਣੀ ਨਵੀਂ ਵੀਡੀਓ। ਜੇ ਵੀਡੀਓ ਵਧੀਆ ਲੱਗੀ ਹੋਵੇ, ਚੰਗੀ ਲੱਗੀ ਹੋਵੇ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਚਲੋ ਜੀ, ਕੱਲ੍ਹ ਨੂੰ ਮਿਲਦੇ ਆ ਇੱਕ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।